ਧੁੰਦ ਦੇ ਦਿਨਾਂ ਦੇ ਵਿੱਚ ਹਮੇਸ਼ਾ ਗੱਡੀ ਨੂੰ ਬਿਲਕੁਲ ਹੌਲੀ ਹੌਲੀ ਚਲਾਉਣਾ ਚਾਹੀਦਾ ਆ ਅਤੇ ਆਪਣੀ ਸਾਈਡ ਵੱਲ ਕਰਕੇ ਜਾਣਾ ਚਾਹੀਦਾ। ਤੁਸੀਂ ਸਭ ਜਾਣਦੇ ਹੋ ਕਿ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਨਵੰਬਰ ਤੋਂ ਲੈ ਕੇ ਜਨਵਰੀ ਦੇ ਲਾਸਟ ਤੱਕ ਅਕਸਰ ਜਿਹੜਾ ਵਾ ਬਹੁਤ ਸਾਰੇ ਐਕਸੀਡੈਂਟ ਵਾਪਰ ਜਾਂਦੇ ਨੇ। ਇਹ ਐਕਸੀਡੈਂਟ ਜਿਵੇਂ ਅਚਾਨਕ ਇੱਧਰੋਂ ਉੱਧਰੋਂ ਕੋਈ ਮੋਟਰਸਾਈਕਲ ਆ ਜਾਣਾ ਜਾਂ ਕਿਸੇ ਗੱਡੀ ਦਾ ਤੇਜ਼ ਮੋੜ ਤੋਂ ਆ ਜਾਣਾ, ਅਕਸਰ ਇਹਨਾਂ ਘਟਨਾਵਾਂ ਕਰਕੇ ਐਕਸੀਡੈਂਟ ਵਾਪਰਦੇ ਨੇ ਅਤੇ ਬੜੀਆਂ ਕੀਮਤੀ ਜਾਨਾਂ ਜਿਹੜੀਆਂ ਨੇ ਹਰ ਸਾਲ ਜਿਹੜੀਆਂ ਨੇ ਉਹ ਭੰਗ ਦੇ ਭਾੜੇ ਚੱਲ ਜਾਂਦੀਆਂ ਨੇ। ਅਤੇ ਜਿਹੜੇ ਵੀ ਆਪਾਂ ਇਹਨਾਂ ਦਿਨਾਂ ਦੇ ਵਿੱਚ ਸਫ਼ਰ 'ਤੇ ਹੋਈਏ ਤਾਂ ਹਮੇਸ਼ਾ ਕੁਝ ਕੁ ਗੱਲਾਂ ਦਾ ਜੇ ਆਪਾਂ ਖਿਆਲ ਰੱਖ ਲਵਾਂਗੇ ਤਾਂ ਚੰਗੇ ਰਵਾਂਗੇ। ਇੱਕ ਤਾਂ ਆਪਾਂ ਜਿਹੜੇ ਵੀ ਮਸ ਕੰਮ 'ਤੇ ਜਾਣਾ ਹੋਵੇ, ਉਦੋਂ ਘੱਟੋ ਘੱਟ ਉਹ ਤੋਂ ਇੱਕ ਡੇਢ ਘੰਟਾ ਪਹਿਲਾਂ ਘਰੋਂ ਤੁਰਨਾ ਚਾਹੀਦਾ ਆਪਣੇ ਕੰਮ ਤੋਂ, ਕਿਉਂਕਿ ਰਾਤਾਂ ਕਾਫੀ ਲੰਬੀਆਂ ਹੁੰਦੀਆਂ, ਆਪਾਂ ਸੌਂ ਵੀ ਪਹਿਲਾਂ ਸਕਦੇ ਹਾਂ ਅਤੇ ਨੀਂਦ ਵੀ ਕਾਫੀ ਪੂਰੀ ਹੋ ਜਾਂਦੀ ਆ, ਸਾਨੂੰ ਇਹ ਬਹਾਨਾ ਨਹੀਂ ਲਾਉਣਾ ਚਾਹੀਦਾ। ਦੂਸਰਾ ਤੇ ਹਮੇਸ਼ਾ ਗੱਡੀ ਨੂੰ ਬੜੇ ਹੌਸਲੇ ਨਾਲ ਚਲਾਉਣਾ ਚਾਹੀਦਾ, ਕਾਹਲੀ ਨਹੀਂ ਕਰਨੀ ਚਾਹੀਦੀ, ਕਿਉਂਕਿ ਤੇ ਜਦੋਂ ਆਪਾਂ ਗੱਡੀ ਨੂੰ ਅਗਰ ਇਹਨਾਂ ਦਿਨਾਂ ਦੇ ਵਿੱਚ ਕਾਹਲੀ ਨਾਲ ਚਲਾਉਂਦੇ ਹਾਂ ਤਾਂ ਅਚਾਨਕ ਅਗਲੇ ਪਾਸਿਓਂ ਕੁਝ ਕੁ ਦੂਰੀ ਤੋਂ ਗੱਡੀ ਜਿਹੜੀ ਆ ਉਹ ਸਾਡੇ ਨਾਲ ਟਕਰਾ ਸਕਦੀ ਆ। ਜਿਵੇਂ ਆਪਾਂ ਆ ਵੇਖ ਰਹੇ ਹਾਂ, ਆਪਾਂ ਕੈਮਰਾ ਸੈੱਟ ਕੀਤਾ ਹੋਇਆ ਤੇ ਇਹਨੂੰ ਉਹਦੇ ਮੁਤਾਬਕ video ਬਣਾ ਰਹੇ ਹਾਂ। ਕੋਈ ਮੇਰਾ ਵੀਰ ਇਹ ਨਾ ਕਵੇ ਕਿ ਇੱਦਾਂ ਨਹੀਂ ਬਣਾਉਣੀ ਚਾਹੀਦੀ ਸੀ। ਹਾਂ, ਕਈ ਵਾਰ ਉਹਨਾਂ ਦੇ ਵਿਚਾਰ ਇਹ ਆਪਣੀ ਜਗ੍ਹਾ 'ਤੇ ਬਿਲਕੁਲ ਉਹ ਸਹੀ ਹੋ ਸਕਦੇ ਨੇ। ਤੇ ਹਮੇਸ਼ਾ ਹਰੇਕ ਮੇਰਾ ਭੈਣ ਭਰਾ ਜਿਹੜਾ ਵੀ ਕੋਈ ਸੜਕ 'ਤੇ ਨਿਕਲਦਾ, ਵੇਖੋ ਇਹਨੇ ਲਾਈਟ ਨਹੀਂ ਜਗਾਈ ਮੋਟਰਸਾਈਕਲ ਦੀ। ਹਰੇਕ ਭੈਣ ਭਰਾ ਨੂੰ ਆਪਣੇ ਵਹੀਕਲ ਦੀ ਲਾਈਟ ਜਿਹੜੀ ਆ ਜ਼ਰੂਰ ਜਗਦੀ ਰੱਖਣੀ ਚਾਹੀਦੀ ਆ, ਕਿਉਂਕਿ ਧੁੰਦ ਦੇ ਵਿੱਚ ਕੁਝ ਕੁ ਹੀ ਫੁੱਟ 'ਤੇ ਭਾਵੇਂ ਸਾਨੂੰ ਨਜ਼ਰ ਆ ਜਾਵੇ, ਸਾਨੂੰ ਕਮ ਸੇ ਕਮ ਨਜ਼ਰ ਤਾਂ ਆਉਂਦਾ ਹੀ ਆ ਨਾ। ਜੇਕਰ ਸੜਕਾਂ ਟੁੱਟੀਆਂ ਫੁੱਟੀਆਂ ਨੇ ਜਾਂ ਸੜਕਾਂ ਬਹੁਤ ਖਰਾਬ ਨੇ ਤੁਹਾਡੇ ਜੇ ਕਿਸੇ ਇਲਾਕੇ ਵਿੱਚ, ਤਾਂ ਉਦੋਂ ਖਾਸ ਕਰਕੇ ਹੋਰ ਵੀ ਖਿਆਲ ਰੱਖਣਾ ਚਾਹੀਦਾ ਆ ਤਾਂ ਕਿ ਕੋਈ ਘਟਨਾ ਵਾਪਰੇ ਨਾ। ਜਦੋਂ ਵੀ ਕੋਈ ਮੋੜ ਕ੍ਰੋਸ ਕਰਨਾ ਹੋਵੇ ਤੇ ਗੱਡੀ ਬਿਲਕੁਲ ਸਲੋਅ ਕਰਕੇ ਇੰਡੀਕੇਟਰ ਦੇ ਕੇ ਫਿਰ ਆਪਣੀ ਗੱਡੀ ਨੂੰ ਮੋੜੋ। ਇਹ ਨਹੀਂ ਕਰਨਾ ਚਾਹੀਦਾ ਕਿ ਆਪਾਂ ਗੱਡੀ ਇੱਕਦਮ ਮੋੜ ਲਈਏ, ਕਿਉਂਕਿ ਨਿੱਕੀਆਂ ਨਿੱਕੀਆਂ ਗੱਲਾਂ ਦਾ ਬਹੁਤ ਸਾਰੇ ਸੱਜਣ ਖਿਆਲ ਰੱਖਦੇ ਨੇ, ਜਿਹਦੇ ਕਰਕੇ ਬਚਾਅ ਰਹਿੰਦਾ ਆ। ਪਰ ਕੁਝ ਕੁ ਸੱਜਣ ਹੋ ਸਕਦਾ ਇਗਨੋਰ ਕਰ ਜਾਂਦੇ ਹੋਣ, ਤਾਂ ਧਿਆਨ ਦਿੰਦੇ ਹੋਣ ਵੀ ਚੱਲ ਕਿਹੜੀ ਗੱਲ, ਕੱਟ ਦਵੋ, ਕੁਛ ਨਹੀਂ ਹੋ ਗਿਆ। ਜ਼ਿੰਦਗੀਆਂ ਬਹੁਤ ਜ਼ਿਆਦਾ ਕੀਮਤੀ ਨੇ, ਜਾਨਾਂ ਬਹੁਤ ਕੀਮਤੀ ਨੇ, ਇਹ ਦੁਬਾਰਾ ਜੀਵਨ ਨਹੀਂ ਮਿਲਣਾ। ਖਾਸ ਕਰਕੇ ਛੋਟੇ ਮੁੰਡੇ ਜਿਹੜੇ ਨੇ, ਜੇਕਰ ਉਹ ਮੋਟਰਸਾਈਕਲ ਵਗੈਰਾ ਚਲਾਉਂਦੇ ਨੇ ਤਾਂ ਜ਼ਰੂਰ ਦਸਤਾਨੇ ਵਗੈਰਾ ਪਾ ਕੇ, ਪੂਰੀ ਸੇਫਟੀ ਨਾਲ ਬੂਟ ਵਗੈਰਾ ਪਾ ਕੇ ਹੀ ਚੱਲਣਾ ਚਾਹੀਦਾ। ਹੁਣ ਆਹ ਇੱਕ ਵੀਰ ਜਿਹੜਾ ਵਾ ਤੁਰ ਕੇ ਜਾ ਰਿਹਾ ਆ, ਉਹ ਰੋਂਗ ਸਾਈਡ 'ਤੇ ਚੱਲ ਰਿਹਾ। ਹੁਣ ਦੂਜੇ ਪਾਸਿਓਂ ਕੋਈ ਤੇਜ਼ ਵੀ ਆਉਂਦਾ ਹੋਵੇ ਤੇ ਉਹਦਾ ਐਕਸੀਡੈਂਟ ਹੋਣਾ ਸੁਭਾਵਿਕ ਆ। ਇਹਨਾਂ ਦਿਨਾਂ ਦੇ ਵਿੱਚ ਕੋਈ ਮੇਰਾ ਵੀਰ ਰੋਂਗ ਸਾਈਡ 'ਤੇ ਨਾ ਤੁਰੇ।
ਜਿਹਨੇ ਵੀ ਸੈਰ ਕਰਨੀ ਹੋਵੇ ਉਦੋਂ ਕਰੇ ਜਾਂ ਉਸ ਜਗ੍ਹਾ 'ਤੇ ਕਰੇ ਜਿੱਥੇ ਟਰੈਫਿਕ ਨਹੀਂ ਆਵਾਜਾਈ। ਕਈ ਵਾਰ ਆਪਾਂ ਸੜਕਾਂ 'ਤੇ ਵੀ ਡਹਿ ਪੈਂਦੇ ਹਾਂ, ਐਕਸਰਸਾਈਜ਼ ਕਰਨ, ਸੈਰ ਕਰਨ ਲੱਗ ਪੈਂਦੇ ਹਾਂ। ਉਹਨਾਂ ਗੱਲਾਂ ਦੇ ਨਾਲ ਅਕਸਰ ਬਹੁਤ ਸਾਰੇ ਐਕਸੀਡੈਂਟ ਵਾਪਰ ਜਾਂਦੇ ਨੇ, ਜਿਹਦੇ ਨਾਲ ਵੱਡੀਆਂ ਚੀਜ਼ਾਂ ਦਾ ਨੁਕਸਾਨ ਹੋ ਜਾਂਦਾ। ਮੈਂ ਆਸ ਕਰਦਾ ਮੇਰੇ ਸੱਜਣ, ਹੋਰ ਵੀ ਜਿਹੜੀਆਂ ਕੁਝ ਗੱਲਾਂ ਨੇ ਜਿਹੜੀਆਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਉਹਨਾਂ ਦਾ ਹਰੇਕ ਇਨਸਾਨ ਨੂੰ ਪਾਲੋ ਫਾਲੋ ਕਰਨਾ ਚਾਹੀਦਾ ਆ ਤਾਂ ਕਿ ਜ਼ਿੰਦਗੀ ਬਿਹਤਰ ਬਣ ਸਕੇ। ਅਤੇ ਜੇ ਗੱਡੀ ਨੂੰ ਕਦੀ ਵੀ ਸੜਕ ਦੇ ਇੱਕ ਸਾਈਡ 'ਤੇ ਨਹੀਂ ਰੋਕਣਾ ਚਾਹੀਦਾ, ਜਿਵੇਂ ਮੈਂ ਰੋਕ ਲਈ ਹੈ, ਇਹ ਗਲਤ ਗੱਲ ਆ। ਮੈਂ ਤੁਹਾਡਾ ਆਪਣਾ principal Bachittar Singh Tarsikka ਆਸ ਕਰਦਾ ਕਿ ਤੁਸੀਂ ਇਸ ਗੱਲ ਵੱਲ ਧਿਆਨ ਦੇਵੋਗੇ ਅਤੇ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਆਪਣਾ ਯੋਗਦਾਨ ਪਾਵੋਗੇ। ਮੈਂ ਗੱਡੀ ਇਸ ਕਰਕੇ ਖੜ੍ਹੀ ਕੀਤੀ ਸੀ ਤੁਹਾਡੇ ਨਾਲ ਇੱਕ ਸਾਂਝ ਪਾਉਣ ਨੂੰ। ਉਸ ਤਰ੍ਹਾਂ ਮੈਂ ਕਦੀ ਵੀ ਗੱਡੀ ਇੱਦਾਂ ਸੜਕ 'ਤੇ ਖੜ੍ਹੀ ਨਹੀਂ ਸੀ ਕਰਨੀ ਅਤੇ ਨਾ ਹੀ ਕਰਨੀ ਚਾਹੀਦੀ ਆ। ਮੈਂ ਇਸ ਆਸ ਦੇ ਨਾਲ ਕਿ ਮੇਰੀ ਜ਼ਿੰਮੇਵਾਰੀ ਆ ਕਿ ਕੋਈ ਵੀ ਮੇਰਾ ਭੈਣ ਭਰਾ ਜਿਹੜਾ ਆ ਆਹ ਨਵੰਬਰ ਮਹੀਨੇ ਤੋਂ ਲੈ ਕੇ ਜਨਵਰੀ ਦੇ ਤੱਕ ਇੰਜ ਦੀ ਗਲਤੀ ਨਾ ਕਰੇ। ਤੁਹਾਡੀ ਜੀਵਨ ਸਾਡੇ ਲਈ ਬਹੁਤ ਜ਼ਰੂਰੀ ਆ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।